ਅੱਜ ਹਾਂਜੀ ਹਾਂਜੀ ਸ਼ਰਮਣੀ ਜਲਦੀ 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 ਸਰਕਾਰੀ ਦਲ ਦਾ ਇੱਕ ਵਫਦ ਬਹੁਤ ਲਾਹਣੇ ਆ ਰਹੇ ਜਿੱਦੇ ਵਿੱਚ ਪਾਰਟੀ ਦੇ ਬਹੁਤ ਸਾਰੇ ਸੀਨੀਅਰ ਅਧਿਕਾਰੀ ਸਾਬਾਨ ਸਰਦਾਰ ਗੁਲਜਾਰ ਸਿੰਘ ਜੀ ਰਾਨੀਕੇ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ ਉਮਰ ਦੇ ਪਿੱਛੇ ਆ ਰਹੇ ਸਰਦਾਰ ਅਸ਼ਦੀਪ ਸਿੰਘ ਜੀ ਕਲੇਰ ਸਾਹਿਬ ਸਰਦਾਰ ਸੁਖਦੀਪ ਸਿੰਘ ਜੀ ਤਗੜਵਾਲਾ ਸਾਹਿਬ ਮੈਂਬਰ ਐਗਜ਼ੀਕਟਿਵ ਦੇ ਮੇਰੇ ਸਤਕਾਰਯੋਗ ਵੱਡੇ ਵੀ ਭਾਈ ਰਾਮ ਸਿੰਘ ਜੀ ਸਾਡੇ ਐਸਜੀਪੀਸੀ ਦੇ ਮੁਖ ਸਕੱਤਰ ਸਰਦਾਰ ਕਿਰਨ ਸਿੰਘ ਜੀ ਮਨਣ ਸਾਹਿਬ ਅਸੀਂ ਸਾਰੇ ਸਿੰਘ ਸਾਹਿਬ ਨੂੰ ਉਹਨਾਂ ਕੋਲੋਂ ਸਮਾਂ ਅਸੀਂ ਚਾਰਜਿੰਗ ਪੇਟਾਂ ਮੰਗਿਆ ਸੀ ਪਹਿਲਾਂ ਤਾਂ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਖੁੱਲਾ ਸਮਾਂ ਤੇ ਬੜੇ ਵਿਸਤਾਰ ਦੇ ਵਿੱਚ ਜਿਹੜੀ ਸਾਡੀ ਬੇਨਤੀ ਜੋਦੜੀ ਹੈ ਉਹਨੂੰ ਸੁਣਿਆ। ਮੈਂ ਫਿਰ ਉਸ ਗੱਲ ਨੂੰ ਅੱਗੇ ਵੀ ਕਈ ਵਾਰੀ ਕਿਹਾ ਅੱਜ ਫਿਰ ਦਰਵਾਣਾ ਚੋਣਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਰਿਹਾ ਤੇ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ ਸ੍ਰੀ ਕਾਰਤਕ ਸਾਹਿਬ ਦਾ ਹੁੰਦਾ ਹਮੇਸ਼ਾ ਹੀ ਅਸੀਂ ਸਵੀਕਾਰ ਕੀਤਾ ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸ ਨਵਾ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ ਕੜਾ ਪ੍ਰਸ਼ਾਦੀ ਦੇ ਕਰਾਈ ਆ ਜਿਹੜੇ ਪੈਸੇ ਜਮ੍ਹਾਂ ਕਰਾਉਂਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਤੇ ਉਹ ਵੀ ਜਮ੍ਹਾਂ ਕਰਾਇਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ ਅੱਜ ਦੇ ਬੜੇ ਵੱਡੇ ਵਿੱਚ ਹਮਲੇ ਵੀ ਹੋਏ ਪਰ ਗੁਰੂ ਮਹਾਰਾਜ ਦਾ ਅਸੀਂ ਸ਼ੁਕਰਾਨਾ ਕਰਦੇ ਆ ਕਿ ਸਾਰੀ ਸੇਵਾ ਬੜੀ ਅੱਛੀ ਤਰ੍ਹਾਂ ਦੀ ਵੀ ਸਦਾ ਸਿੰਘ ਵੀਰ ਸਿੰਘ ਬਾਦਲ ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਇਥੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ ਕਿਉਂਕਿ ਜਦੋਂ ਮੈਂ ਦਿੱਤਾ ਹੈ ਇਕੋ ਡਰਾਮਾ ਕਰਨ ਵਾਸਤੇ ਨਹੀਂ ਦਿੱਤਾ ਇਸ ਕਰਕੇ ਪ੍ਰਬੰਧ ਕਰੋ ਪਰ ਸਰ ਜੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅਦਾ ਜਿਹੜਾ ਟੈਕਨੀਕਲ ਪੁਆਇੰਟ ਸੀ ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਅਸੀਂ ਸਤਕਾਰਯੋਗ ਸਿੰਘ ਸਹਿਬਾ ਨੂੰ ਜਿਹੜਾ ਉਹ ਪੇਸ਼ ਕੀਤਾ ਸੀ ਜਿਹਦੇ ਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ-ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ ਪਰ ਲੋਕ ਇਸ ਗੱਲ ਦਾ ਹੁੰਦਾ ਕਿ ਕੋਈ ਸੱਜਣ ਜਿਹੜੇ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿਣ ਦੇ ਉੱਤੇ ਜਿਹੜੇ ਕੰਮ ਕਰਦੇ ਆ ਉਹ ਕਈ ਤਰ੍ਹਾਂ ਦੇ ਉੱਤੇ ਭੁਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਕੋਸ਼ਿਸ਼ ਕਰਦੀ ਕਿ ਕਦੀ ਅਕਾਲੀ ਦਲ ਭੱਜ ਗਿਆ ਜੀ ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਗਿਆ ਕਿੱਥੇ ਜਾਵਾਂ ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸੁਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁੜ ਪਰ ਹੋ ਸਕਦਾ ਜਾਂ ਭੱਜ ਸਕਦਾ ਪਰ ਵਾਰ-ਵਾਰ ਇਹੋ ਜਿਹਿਆਂ ਜਾਣਦੇ ਹੋਏ ਚੰਗੀ ਤਰ੍ਹਾਂ ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ ਹੁਣ ਵੀ ਸਤਕਾਰਯੋਗ ਨੇ ਮੇਰੇ ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਕਿ ਕੁਝ ਨਹੀਂ ਹੁੰਦਾ ਜੀ ਇਲੈਕਸ਼ਨ ਕਮਿਸ਼ਨ ਇੰਨਾ ਨਹੀਂ ਕਰ ਸਕਦਾ ਜੀ ਕਿਤੇ ਨਹੀਂ ਮੰਨਤਾ ਰੱਦ ਹੁੰਦੀ ਜੀ ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ ਸਿੰਘ ਸਾਹਿਬ ਅੱਗੇ ਕਰ ਰਹੇ ਹਾਂ ਉਹਨਾਂ ਨੂੰ ਸੁਣ ਦਾ ਸਬਦ ਦਿਓ ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ 이슈 ਕਾਤੇ ਖੜੇ ਕਰਦੇ ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਲਈ ਪੁੱਛਣਾ ਵੀ ਚਾਹੁੰਦਾ ਉਹਨਾਂ ਨੂੰ ਚਰੋਥੀ ਵੀ ਦੇਣਾ ਅਹੁਣ ਨਵੀਆਂ ਨਵੀਆਂ ਪਾਰਟੀਆਂ ਬੰਦ ਦੀ ਗੱਲ ਹੋ ਰਹੀ ਹੈ ਨਾ ਇੱਕ ਪਾਰਟੀ ਕਿੰਨੇ ਮਾਗੀ ਦੇ ਉੱਤੇ ਰਜਿਸਟਰ ਹੋਣੀ ਹੈ ਸਾਡੀਆਂ ਸ਼ੁਭ ਕਾਮਨਾਵਾਂ ਸਾਡੀ ਕਿਸੇ ਨਾਲ ਇਰਖਾ ਨਹੀਂ ਕੋਈ ਪਾਰਟੀ ਬਣਾਵੇ ਡੈਮੋਕਰੇਟਿਕ ਕੰਟਰੀ ਹੈ ਸਾਰਿਆਂ ਦਾ ਹੱਕ ਹੈ ਅਸੀਂ ਕਿਸੇ ਦੇ ਖਿਲਾਫ ਨਹੀਂ ਇੱਕ ਹੋਰ ਵੀ ਆਸੀਪੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ ਉਹ ਵੀ ਬਣਾ ਲੈ ਪਰ ਪਾਰਟੀ ਬਣਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਆ ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਆ ਉਹਦਾ ਆ ਸਾਰਾ ਪਰਫਾਰਮਰ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਉਹਨੂੰ ਭਰਨਾ ਪੈਂਦਾ ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ ਅਕਾਲੀ ਦਲ ਦੇ ਉੱਤੇ ਉਂਗਲਾ ਚੁੱਕਦੇ ਆ ਪਈ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਕਿ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀ ਇਹ ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ ਚ ਕਰਿਓ ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ ਤੁਸੀਂ ਕਾਂਦੀਦਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਭੀ ਭੱਜ ਗਿਆ ਜੀ ਇਹ ਹੋ ਗਿਆ ਜੀ ਫਿਰ ਅਸੀਂ ਆਰਚਾਈਵ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡਾਇਵਟ ਸਰਦਾਰ ਸਰਦੀਪ ਸਿੰਘ ਬਰਨਾਲਾ ਸਾਹਿਬ ਨੇ 1990 ਦੇ ਵਿੱਚ ਦਰਜ ਕੀਤੇ ਸੀ ਇਹਨਾਂ ਹਦਿਅਤਾ ਕਰਕੇ ਕੀਤੇ ਸੀ ਮਨਜੀਤ ਸਿੰਘ ਮਨਜੀਤ ਸਿੰਘ ਖਹਿਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਜਿਹੜਾ ਕੋਈ ਦੇਖਣਾ ਚਾਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਲੇ ਲੈ ਕੇ ਚੱਲਦਾ ਜਿਹਨੂੰ ਹੁਣ ਵੀ ਦੇਖਣਾ ਚਾਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦੇਣਾ ਹੁਣ ਮੋਟਿਆ-ਮੋਟਿਆ ਇਹਦੇ ਚ ਗੱਲਾਂ ਨੇ ਤੁਹਾਨੂੰ ਵੀ ਮੈਂ ਵਿਅਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਜਿਹੜਾ ਮਰਜ਼ੀ ਅੱਜ ਕੱਢ ਕੇ ਦੇਖ ਲਿਆ ਪਹਿਲਾ ਸਧਾਤ ਕੀ ਹੈ ਨੇਮ ਆਫ ਦੀ ਪਾਰਟੀ ਔਰ ਬ੍ਰੈਕਟਸ ਕੀ ਲਿਖਿਆ ਸ਼ੁੱਡ ਨਾਟ ਕੰਟੇਨ ਰਿਲੀਜੀਅਨ ਔਰ ਕਾਸਟ ਪਹਿਲਾ ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇਦਾਂ ਕਰ ਲਓ ਉਦਾਂ ਕਰ ਲਓ ਪਹਿਲੀ ਕੰਡੀਸ਼ਨ ਆ ਦੂਜਾ ਹੈ ਆਬਜੈਕਟਿਵਸ ਆਫ ਦਾ ਪਾਰਟੀ ਇਹ ਵਿੱਚ ਕੀ ਲਿਖਿਆ ਹਦਾਇਤ ਕੀ ਆ ਸ਼ੁੱਡ ਬੀ ਇਨ ਕੰਸਨਨਸ ਵਿਦ ਦਾ ਕਨਸਟੀਟਿਊਸ਼ਨ ਆਫ ਇੰਡੀਆ ਤੇ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ ਆਪਣੀ ਮਨਮਰਜ਼ੀ ਦਾ ਨਹੀਂ ਇਹ ਦੂਜੀ ਕੰਡੀਸ਼ਨ ਆ ਮੈਂਬਰਸ਼ਿਪ ਆਫ ਦੀ ਪਾਰਟੀ ਮੈਂਬਰ ਕੌਣ ਬਣ ਸਕਦੇ ਆ ਓਪਨ ਟੂ ਆਲ ਅਡਲਟ ਇੰਡੀਅਨ ਸਿਟੀਜ਼ਨ ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ ਉਹਨੂੰ ਮੁਬਾਰਕਵਾਦ ਨਾਲ ਰਜਿਸਟਰ ਕਰਾਓ ਅਸੀਂ ਚੁਣੌਤੀ ਦਿੰਦੇ ਆ ਰਜਿਸਟਰ ਕਰਾਓ ਪੋਲਿਟਿਕਲ ਪਾਰਟੀ 29A ਦੇ ਅੰਡਰ ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰੋ ਡਿਸੀਜਨ ਮੇਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਵੀ ਡਿਸੀਜਨ ਮੇਕਿੰਗ ਕੀ ਹੋਣੀ ਚਾਹੀਦੀ ਹੈ ਡਿਸੀਜਨ ਮੇਕਿੰਗ ਪਾਵਰ ਸ਼ੁੱਡ ਰਿਫਲੈਕਟ ਡੈਮੋਕਰੈਟਿਕ ਸਪਿਰਟ ਲੋਕਤੰਤਰ ਦੇ ਵਿੱਚੋਂ ਜਿਹੜਿਆ ਨਜ਼ਰ ਆਉਣਾ ਚਾਹੀਦਾ ਔਰ ਲਾਸਟ ਵਰਡ ਬੜਾ ਸਖਤ no bit of power ਕੋਈ ਗੱਤ ਨਹੀਂ ਇਸ ਤਰ੍ਹਾਂ ਹੋ ਸਕਦੀ ਪਈ ਜਿਹੜੀ ਆ ਵੀ ਆ ਕਰਨਾ ਹੈ ਆ ਕਰਨਾ ਕੋਈ ਲੀਡਰ ਨਹੀਂ ਇਸ ਦਾ ਕਹਿ ਸਕਦਾ ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪੈਣਗੇ ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ ਔਰ ਆ ਜਿਹੜੀ ਹੈਗੀ ਹੈ ਇਹ ਐਫੀਡੇਵਿਟ ਫਾਈਲ ਕਰਨਾ ਪੈਣਾ ਜਿਹਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਉਮੀਦਵਾਰ ਤੇ ਸਵਾਲ ਚੁੱਕਦੇ ਹਨ ਇਹ ਮੈਂ ਪੜ੍ਹ ਦੇਣਾ ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦੇ ਜਿੱਥੇ ਖੜੇ ਖੜਾ ਖੜੇ ਹੋਵੋਗੇ ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ ਇਹ ਤੋਂ ਬਗੈਰ ਪਾਰਟੀ ਦਾ ਨਾਮ ਲਿਖ ਕੇ ਲਿਖਣਾ ਪੈਣਾ ਹੈ ਸ਼ੈਲ ਬੀਅਰ ਟੂ ਫੇਥ ਐਂਡ ਅਲਿਜੀਅਸ ਟੂ ਦਾ ਕਨਸਟੀਟਿਊਸ਼ਨ ਆਫ ਇੰਡੀਆ ਐਜ਼ ਬਾਈ ਲਾ ਐਸਟੈਬਲਿਸ਼ਡ ਐਂਡ ਟੂ ਦਾ ਪ੍ਰਿੰਸੀਪਲ ਆਫ ਸੋਸ਼ਲਿਜ਼ਮ ਸੈਕਲਰਿਜ਼ਮ ਐਂਡ ਡੈਮੋਕ੍ਰੇਸੀ ਐਂਡ ਵੁੱਡ ਅਪਹੋਲਡ ਦਾ ਸੋਵਰਨਟੀ ਯੂਨਿਟੀ ਐਂਡ ਇੰਟੈਗ੍ਰਿਟੀ ਆਫ ਇੰਡੀਆ ਅਗੇ ਇੱਕ ਵਿੱਚ ਇਹ ਚ ਹੋਰ ਕੰਡੀਸ਼ਨ ਹੈ ਕਿ ਦਾ देयर शुड बी ਕਲੀਅਰ ਪ੍ਰੋਵੀਜ਼ਨ ਇਨ ਦਾ ਪਾਰਟੀ ਕਨਸਟੀਟਿਊਸ਼ਨ ਅਬਾਊਟ ਦੀ ਮੈਂਬਰਸ਼ਿਪ ਆਫ ਦੀ ਪਾਰਟੀ देयर शुड ਨਾਟ ਬੀ ਐਨੀ ਡਿਸਕ੍ਰਿਮੀਨੇਸ਼ਨ ਇਨ ਦੀ ਮੈਟਰ ਆਫ ਮੈਂਬਰਸ਼ਿਪ ਇਹ ਸਾਰਾ ਜਿਹੜੀਆਂ ਸ਼ਰਤਾਂ ਨੇ ਨਾ ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ ਮੈਂ ਸਿੰਘ ਸਾਹਿਬ ਨਾਲ ਵੀ ਜ਼ਿਕਰ ਕਰਕੇ ਆਇਆ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਤੇ ਇਹਨਾਂ ਨੂੰ 32 ਸਵਾਲਾਂ ਦਾ ਜਵਾਬ ਦੇਣਾ ਪੈਣਾ 32 ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ ਜਿਹਦਾ ਜਵਾਬ ਹਾਂ ਜਾਂ ਨਾ ਚ ਦੇਣਾ ਪਣਾ 32 ਸਵਾਲ ਨੇ ਆ ਲਗਾਤਾਰ 32 ਨੇ 1 ਤੋਂ ਲੈ ਕੇ 32 ਤੱਕ ਫਿਰ ਕਿਸੇ ਚੀਜ਼ ਨੂੰ ਤੁਸੀਂ ਅੱਗੇ ਹੁੰਦਾ ਸੀ ਨਾ ਵੀ ਗੋਲਮੋਲ ਕਰਕੇ ਲਿਖਦੇ ਹੋਗੇ ਹੁਣ ਗੋਲਮੋਲ ਕਰਕੇ ਨਹੀਂ ਦੂਜਾ ਪਿੱਛੇ ਦੇ ਸਕਦੇ ਹਰ ਸਵਾਲ ਦਾ ਜਵਾਬ ਇਹ 32 ਨੇ ਇਹ ਜਿਹੜੇ ਔਰ ਇਹ ਦੇਖੇ ਸਾਰੀਆਂ ਗੱਲਾਂ ਜਿਹੜੀਆਂ ਸੈਟੂਲਰ ਜੁੰਦੀਆਂ ਆ ਸੋਸ਼ਲਿਜ਼ਮ ਦੀਆਂ ਕਿ ਮੈਂ ਆਦਰਕ ਡਕਿਆ ਆਇਆ ਦੇ ਡਿclare ਡੈਮੋਕ੍ਰੇਸੀ ਸੋਸ਼ਲਿਜ਼ਮ ਐਂਡ ਸੈਕੂਲਰਿਜ਼ਮ ਐਜ਼ ਦੀ ਬੇਸਿਕ ਟਿਨਟ ਇਹ ਤੁਹਾਡੇ ਵਾਸਤੇ ਮੈਂ ਕਰ ਰਿਹਾ ਤੇ ਅੱਗੇ ਲਿਖਣਾ ਪੈਣਾ ਯੈਸ ਕਿ ਨੋ ਇੱਥੇ ਯੈਸ ਭਰਨਾ ਪੈਣਾ ਇਹਨਾਂ ਨੂੰ ਕਿਉਂ ਕਿ ਨੋ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜੋ ਕਹੋਗੇ ਮੈਂ ਤੁਹਾਡੀ ਗੱਲ ਮੰਨ ਜਿਹੜੇ ਸਾਨੂੰ ਸਲਾਵਾ ਦਿੰਦੇ ਆ ਨਾ ਪਾਰਟੀ ਦਾ ਕੰਮ ਚੱਲ ਸਕਦਾ ਆ ਇਲੈਕਸ਼ਨ ਕਮਿਸ਼ਨ ਦਾ ਡਾਕੂਮੈਂਟ ਆ ਮੇਰਾ ਨਹੀਂ ਆ ਜਿਹੜਾ ਮਰਜ਼ੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਲੈ ਲਵੇ ਇਹਦੇ ਵਿੱਚ ਨੋ ਲਿਖ ਕੇ ਤੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਵੇ ਪੋਲੀਟਿਕਲ ਪਾਰਟੀ ਸਾਨੂੰ ਜੋ ਸਜ਼ਾ ਦੇਣਗੇ ਅਸੀਂ ਉਹਨਾਂ ਦੀ ਮੰਨ ਲਵਾਂਗੇ ਇਹਦੇ ਵਿੱਚ ਵੀ ਫਿਰ 29 ਜਿਹੜਾ ਇਹਦਾ ਸੈਕਸ਼ਨ 5 ਦਾ ਜਿਹੜਾ ਮੈਂ ਪਹਿਲਾਂ ਪੜਿਆ ਇਹ ਚ ਫਿਰ ਲਿਖ ਕੇ ਦੇਣਾ ਪੈਣਾ ਵੀ ਨਾਲ ਲਾਇਆ ਕਿ ਨਹੀਂ ਲਾਇਆ ਯੈਸ ਕਿ ਨੋ ਹਾਂ ਕਿ ਨਾ ਤੇ ਇਹਨਾਂ ਨੂੰ ਕੋਈ ਨਾ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦੇ ਫਿਰ ਅਸੀਂ ਮੰਨ ਜਾਗੇ ਪੀ ਪਾਰਟੀਆਂ ਇਸ ਤਰੀਕੇ ਜਿਹੜੀਆਂ ਉਹ ਰਜਿਸਟਰ ਹੋ ਸਕਦੀਆਂ ਸੋ ਬੜੀ ਡਿਟੇਲ ਦੇ ਵਿੱਚ ਸਾਰਾ ਕਲਕਲ ਮੈਂ ਜਿਹੜਾ ਪੜਨ ਲੱਗਿਆ ਤੇ ਬੜਾ ਲੰਬਾ ਸਮਝ ਲੱਗੇਗਾ ਇਹ 32 ਸਵਾਲ ਨੇ ਜਿਹਦਾ ਜਵਾਬ ਜਿੰਨਾ ਵੀਰਾਂ ਨੇ ਪਾਰਟੀ ਰਜਿਸਟਰ ਕਰਾਉਣੀ ਆ ਉਹਨਾਂ ਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਪੈਣਾ ਮੈਂਬਰਸ਼ਿਪ ਸਾਰਿਆਂ ਵਾਸਤੇ ਖੋਣੀ ਪੈਣੀ ਹੈ ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਬਣ ਸਕਦੀ ਇਸ ਕਰਕੇ ਪਾਰਟੀ ਆਪਣੇ ਫੈਸਲੇ ਪਾਰਟੀ ਸੰਵਿਧਾਨ ਮੁਤਾਬਕ ਲਏਗੀ ਇਹ ਘੱਟੋ ਘੱਟ 4-5 ਜਗ੍ਹਾ ਦੇ ਉੱਤੇ ਇਹ ਇਹਦੇ ਵਿੱਚ ਫਾਰਮ ਦੇ ਵਿੱਚ ਲਿਖ ਕੇ ਦੇਣਾ ਪੈਂਦਾ ਕਿ ਕੋਈ ਵੀਟੋ ਪਾਵਰ ਨਹੀਂ ਹੋਊਗੀ ਤੁਹਾਨੂੰ ਆਪਣੇ ਫੈਸਲੇ ਜਿਹੜੇ ਆ ਉਹ ਜਿਹੜੇ ਡੈਮੋਕ੍ਰੈਟਿਕ ਤਰੀਕੇ ਨਾਲ ਲੈਣੇ ਪਣਗੇ ਤਾਂ ਜਾ ਕੇ ਤੇ ਜਿਹੜੀ ਪਾਰਟੀ ਰਜਿਸਟਰ ਹੁੰਦੀ ਹੈ ਤੇ ਫਿਰ ਤੁਸੀਂ ਪੋਲੀਟੀਕਲ ਪਾਰਟੀ ਕਹਾਉਣ ਦੇ ਜਿਹੜੇ ਹੱਕਦਾਰ ਆ ਉਹ ਬਣਦੇ ਇਸ ਕਰਕੇ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਵੀ ਇਹੋ ਜਿਹਾ ਇਮਪ੍ਰੈਸ਼ਨ ਜਾਵੇ ਕਿਉਂਕਿ ਸਿੰਘ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਵੀ ਲਿਖਿਆ ਸੀ ਸਾਡੇ ਉਹਦੇ ਵਿੱਚ ਵੀ ਸਵਿਧਾਨ ਦੇ ਮੁਤਾਬਕ ਪਰ ਨਾਲ ਉਹਨਾਂ ਨੇ ਕੁਝ ਸ਼ਰਤਾ ਲਾਈਆਂ ਸੀ ਉਹ ਅਸੀਂ ਸਾਰੀਆਂ ਚੀਜ਼ਾਂ ਪਹਿਲਾਂ ਲੀਗਲ ਓਪੀਨੀਅਨ ਦੇ ਕੇ ਜੱਜਮੈਂਟ ਦੇ ਕੇ ਦੂਜੇ ਦੇ ਕੇ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਕਿ ਕਿਉਂਕਿ ਜਿਹੜੀ ਹੈ ਇਹ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਉਹਨਾਂ ਨੂੰ ਕਨਵਿੰਸ ਕੀਤਾ ਜਾਵੇ ਕਿਉਂਕਿ ਉਹ ਵੀ ਅੱਗੋਂ ਉਹਨਾਂ ਨੇ ਜੋ ਫੈਸਲਾ ਕੀਤਾ ਸੰਗਤ ਨੂੰ ਜਵਾਬਦੇ ਹੁੰਦੇ ਇਸ ਕਰਕੇ ਜਿਹੜੀ ਹੈ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਕੌਮ ਦੇ ਸਾਹਮਣੇ ਹੁੰਦੀ ਹੈ ਇਸ ਲਈ ਅਸੀਂ ਸਾਰੀਆਂ ਚੀਜ਼ਾਂ ਤੋਂ ਉਹਨਾਂ ਨੂੰ ਕਨਵਿੰਸ ਕਰਕੇ ਤੇ ਹੁਣ ਬੇਨਤੀ ਕਰਕੇ ਆਏ ਆ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਲੀਅਰ ਕਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀਆਂ ਹੈਗੇ ਭਰਤੀ ਦਾ ਫੈਸਲਾ ਕਰੇਗੀ ਉਹਦੇ ਵਿੱਚ ਇਹ ਅਸੀਂ ਜ਼ਰੂਰ ਕਹਿ ਕੇ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਕਿ ਕੋਈ ਵੀ ਇਮਾਨਦਾਰ ਵਰਕਰ ਜਿਹੜਾ ਕਿਸੇ ਨਾਲ ਪੱਖਪਾਤ ਇਮਾਨਦਾਰ ਕਿਸੇ ਵਰਕਰ ਦੇ ਨਾਲ ਪੱਖਪਾਤ ਪਾਰਟੀ ਨਹੀਂ ਕਰਦੀ ਕੋਈ ਵੀ ਭਰਤੀ ਕਰਨੀ ਚਾਵੇ ਸਾਰੇ ਕਰਾਂਗੇ ਪਰ ਉਹ ਪਾਰਟੀ ਦਾ ਢਾਂਚਾ ਹੁੰਦਾ ਇਸ ਕਰਕੇ ਪ੍ਰਧਾਨ ਸਾਹਿਬ ਦਾ ਅਸੀਫਾ ਵੀ ਉਸੇ ਹੀ ਵਰਕੇ ਕਮੇਟੀ ਨੇ ਪ੍ਰਬੰਧ ਕਰਨਾ ਉਹਦੀ ਮੀਟਿੰਗ ਜਿਹੜੀ ਆ ਹੁਣ ਅਸੀਂ ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਜ ਹੀ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇੱਕ ਦਿਨ ਤੱਕ ਮੀਟਿੰਗ ਦੀ ਡੇਟ ਅਨਾਉਂਸ ਕਰ ਦਿੰਨੇ ਆ ਅਗਲੀ ਗੱਲ ਜੋ ਜਿਹੜੀ ਹੈ ਅਸੀਂ ਸਾਰੀ ਕਰਾਂਗੇ ਇੱਕ ਤਾਂ ਜਿਹੜੀ ਅਮੈਡਿਕ ਸੁਣਨ ਤੇ ਸੁਣਨ ਲੋ ਇੱਕ ਦੂਜਾ ਇਸ਼ੂ ਹੋ ਰਿਹਾ ਪਰ ਤੁਸੀਂ ਇਕੱਠੇ ਕੁਐਸਚਨ ਕਰ ਲਿਓ ਇੱਕ ਕੇਂਦਰ ਸਰਕਾਰ ਨੇ ਬਹੁਤ ਮਾੜਾ ਫੈਸਲਾ ਪੰਜਾਬ ਵਿਰੋਧੀ ਫੈਸਲਾ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਜਿਵੇਂ ਪਹਿਲਾਂ ਕੋਸ਼ਿਸ਼ ਹੋ ਰਹੀ ਹੈ ਕਿ ਪੰਜਾਬ ਦਾ ਕਲੇਮ ਖਤਮ ਕਰਨ ਵਾਸਤੇ ਇੱਕ ਇੱਕ ਕਰਕੇ ਕੋਈ ਨਾ ਕੋਈ ਨਵੀਂ ਸਾਜਿਸ਼ ਘੜੀ ਜਾਂਦੀ ਹੈ ਕਦੀ ਹਰਿਆਣੇ ਦੇ ਕਾਗਜ਼ ਅਟੈਚ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਦੀ ਹਰਿਆਣੇ ਨੂੰ ਵਿਧਾਨ ਸਭਾ ਵਾਸਤੇ ਜ਼ਮੀਨ ਦੇਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਕਦੀ ਜਿਹੜੀ ਅਫਸਰਾਂ ਦੀ ਰੇਸ਼ੋ ਹੈ ਉਹ ਦਸਤੁਰਬ ਕੀਤੀ ਜਾਂਦੀ ਹੈ ਸਾਡੇ ਤੇ ਹਰਿਆਣੇ ਦੇ ਅਫਸਰ ਜਿਹੜਿਆ ਉਹਦੀ ਥਾਂ ਦੇ ਉੱਤੇ ਕੇਂਦਰ ਦੇ ਅਫਸਰ ਵਕਫ ਵਕਫ ਸਮੇਂ ਤੇ ਡੈਪੂਟੇਸ਼ਨ ਤੇ ਆ ਗਏ ਆ ਆਪਣੇ ਨਵੇਂ ਕੈਡਰ ਬਣ ਗਏ ਬਹੁਤ ਕੁਸ਼ ਅੱਗੇ ਜ਼ੁਲਮ ਇਹਨਾਂ ਨੇ ਜਿਹੜਾ ਉਹ ਕੀਤਾ ਇੱਕੋ ਇੱਕ ਮਨਸ਼ਾ ਦੇ ਨਾਲ ਕਿ ਚੰਡੀਗੜ੍ਹ ਪੰਜਾਬ ਨੂੰ ਨਾ ਦੇਣਾ ਪਾ ਪਰ ਹੁਣ ਜਿਹੜਾ ਜਿਹੜਾ ਐਡਵਾਈਜ਼ਰ ਆ ਪੰਜਾਬ ਦੇ ਗਵਰਨਰ ਸਾਹਿਬ ਪ੍ਰਸ਼ਾਸਕ ਹੁੰਦੇ ਆ ਚੰਡੀਗੜ੍ਹ ਦੇ ਇਸੇ ਕਰਕੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਾਸਤੇ ਬਣਿਆ ਸੀ ਤੇ ਪੰਜਾਬ ਨੂੰ ਆਉਣਾ ਪੰਜਾਬ ਦਾ ਹਿੱਸਾ ਹੈ ਤੇ ਪੰਜਾਬ ਦੇ ਗਵਰਨਰ ਨੂੰ ਹੀ ਪ੍ਰਸ਼ਾਸਕ ਫਾਰਦੀ ਟਾਈਮਿੰਗ ਲਾਇਆ ਜਾਂਦਾ ਟੈਂਪਰੇਰੀ ਡਿਊਟੀ ਬਣਾ ਕੇ ਪਰ ਹੁਣ ਚੀਫ ਸਕੱਟਰੀ ਲਾ ਕੇ ਜਿਹੜਾ ਮੈਸੇਜ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਚੀਫ ਸਕੱਟਰੀ ਦੀ ਪੋਸਟ ਤੇ ਕਿ ਇਹ ਅਸੀਂ ਪੰਜਾਬ ਨੂੰ ਟ੍ਰਾਂਸਫਰ ਨਹੀਂ ਕਰਨਾ ਇਹਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ ਪਾਰਟੀ ਲੈਵਲ ਤੇ ਵੀ ਅਸੀਂ ਵਰਕਿੰਗ ਕਮੇਟੀ ਦੀ ਜਸਨ ਮੀਟਿੰਗ ਹੋਏਗੀ ਇਤਕੇ ਫੈਸਲਾ ਲਵਾਂਗੇ ਔਰ ਕੇਂਦਰ ਨੂੰ ਮੈਂ ਅੱਜ ਵੀ ਮੰਨ ਕਰਦਾ ਕਿ ਪੰਜਾਬ ਅੱਗੇ ਬੜਾ ਦੁਖੀ ਆ ਕਿਸਾਨੀ ਦਾ ਸੰਕਟ ਕਿੱਡਾ ਵੱਡਾ ਚੱਲ ਰਿਹਾ ਢੱਲੇਵਾਲ ਸਾਹਿਬ ਦਾ ਜਿਹੜੀ ਕੰਡੀਸ਼ਨ ਹੈ ਕਿੰਨੀ ਮਾੜੀ ਹੋ ਗਈ ਆ ਬਹੁਤ ਪੰਜਾਬ ਅੱਗੇ ਜਿਹੜਾ ਭੁਗਤ ਰਿਹਾ ਸਜ਼ਾ ਤੇ ਹੋਰ ਸਜ਼ਾ ਪੰਜਾਬ ਨੂੰ ਦੇ ਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਇਸ ਕਰਕੇ ਬਾਰਡਰ ਸਟੇਟ ਹੈ ਇਸ ਤਰ੍ਹਾਂ ਦੇ ਧੱਕੇ ਕਰਨੇ ਪੰਜਾਬ ਨਾਲ ਬੰਦ ਕਰੋ ਤੇ ਇਹ ਜਿਹੜਾ ਫੈਸਲਾ ਤੁਸੀਂ ਨਵਾਂ ਕੀਤਾ ਨਾ ਪੰਜਾਬ ਨਾਲ ਕੰਸਲਟ ਕੀਤਾ ਗਿਆ ਨਾ ਹਰਿਆਣਾ ਨਾਲ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਜਵਾਬਦੇ ਆ ਕਿ ਉਹਨਾਂ ਨੇ ਇਸ ਗੱਲ ਨੂੰ ਕਿਵੇਂ ਹੁਣ ਦਿੱਤਾ ਕਿਉਂਕਿ ਤੁਸੀਂ ਜੇ ਸੁੱਤੇ ਰਹੋਗੇ ਜਾਂ ਕੇਜਰੀਵਾਲ ਸਾਹਿਬ ਤੋਂ ਡਰਦੇ ਰਹੋਗੇ ਤੇ ਇਹਦਾ ਪੰਜਾਬ ਦੇ ਜਿਹੜੇ ਹੱਕ ਆ ਇੱਕ ਇੱਕ ਕਰਕੇ ਜਾਈ ਜਾਣਗੇ ਇਹ ਪੰਜਾਬ ਦੀ ਜਨਤਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਸ਼੍ਰੋਮਣੀ ਅਕਾਲੀ ਦਲ ਇਹਦੇ ਵਾਸਤੇ ਹਰ ਲੜਾਈ ਲੜੇਗਾ ਇਹ ਵੀ ਮੈਂ ਉਸ ਗੱਲ ਦੀ ਵਿਖੇਦੀ ਜਿਹੜੀ ਆ ਕਰਦਾ ਹੁਣ ਜਿਹੜਾ ਕੋਈ ਤੁਹਾਡਾ ਕੁਐਸਚਨ ਆ ਜੀ ਮੈਨੇਜਮੈਂਟ ਦੀ ਸਰਵਿੰਗ ਕਮੇਟੀ ਇਸ ਤੀਏ ਪ੍ਰਵਾਨ ਕਰ ਲੈਂਦੀ ਹੈ ਤੇ 네ਗੇਟਿਵ ਇਫੈਕਟ ਕੀ ਹੋਣਗੇ ਕਿ 파ਟੀ ਦਾ ਸਿੰਬਲ ਜਾ ਸਕਦਾ ਹੈ ਕੀ ਹੋ ਸਕਦਾ ਹੈ ਥੋੜਾ ਜਿਹਾ ਡਿਟੇਲ ਦੇ ਵਿੱਚ ਨਹੀਂ ਜਦੋਂ ਵਰਕਿੰਗ ਕਮੇਟੀ ਨੇ ਤਾਂ ਕਰਨਾ ਹੀ ਹੈ ਵਰਕਿੰਗ ਕਮੇਟੀ ਦਾ ਅਧਿਕਾਰਤਾ ਜੀ ਜੀ ਵਰਕਿੰਗ ਕਮੇਟੀ ਨੂੰ ਉਹਨਾਂ ਨੇ ਅਸਤੀਫਾ ਦਿੱਤਾ ਜੀ ਉਹ ਤਾਂ ਉਹਦੀ ਮੀਟਿੰਗ ਤਾਂ ਨਹੀਂ ਅਸੀਂ ਰੱਖਦੇ ਸੀ ਕਿ ਅਸੀਂ ਆਹ ਜਿਹੜਾ ਭਰਤੀ ਵਾਲਾ ਇਸ਼ੂ ਸੀ ਇਹ ਪਹਿਲਾਂ ਸਿੰਘ ਸਾਹਿਬ ਦੀ ਸੰਤੁਸ਼ਟੀ ਕਰਾਉਣੀ ਚਾਹਤਾਂ ਠੀਕ ਹੈ ਉਹ ਅਸੀਂ ਜ਼ਰੂਰੀ ਹੈ ਕਿਉਂਕਿ ਗੱਲ ਅਸੀਂ ਸਾਨੂੰ ਕੰਮ ਦੀ ਕਾੜੀ ਨਹੀਂ ਹੁੰਦੀ ਪਹਿਲਾਂ ਸੰਸਥਾ ਦਾ ਸਤਿਕਾਰ ਹੈ ਹੂੰ ਇਸ ਕਰਕੇ ਪਹਿਲਾਂ ਅਸੀਂ ਉਹਨਾਂ ਨੂੰ ਜਿੰਨੀ ਦੇਰ ਤੱਕ ਤਸੱਲੀ ਨਹੀਂ ਸੀ ਕਰਾ ਲੈਂਦੇ ਸਾਰੇ ਪੁਆਇੰਟ ਸੇ ਉਹਨਾਂ ਦੇ ਤੱਕ ਅਸੀਂ ਨਹੀਂ ਸੀ ਰਖਣੀ ਇਸ ਕਰਕੇ ਹੁਣ ਅੱਜ ਇਹ ਗੱਲ ਕਰਕੇ ਤੇ ਉਹਦੀ ਮੀਟਿੰਗ ਵੀ ਚੱਜੀ ਸੇ ਤੇ ਕੱਲੀ ਇਹ ਜਿਸ ਬੰਦੇ ਨੂੰ ਵੋਟ ਪਾਉਣ ਦਾ ਅਧਿਕਾਰ ਆ ਉਹਨੂੰ ਮੈਂਬਰ ਬਣਨ ਦਾ ਅਧਿਕਾਰ ਆ ਕੋਈ ਧਰਮ ਕੋਈ ਜਾਤ ਪਾਤ ਨਹੀਂ ਇਹਦੇ ਵਿੱਚ ਦੇਖਿਆ ਜਾਂਦਾ ਪਰ ਵਰਕਿੰਗ ਕਮੇਟੀ ਦੇ ਬਹੁਤਾਂ ਤੇ ਮੈਂਬਰ ਜਿਹੜੇ ਨੇ ਉਹ ਬਤੌਰ ਸੇਖਣੇ ਅਮਰਤ ਹਰੀ ਨੇ ਉਹ ਅਕਾਲ ਤੱਕ ਸਾਡੀ ਹਰ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ ਪਰ ਫਿਰ ਵੀ ਵਰਕਿੰਗ ਕਮੇਟੀ ਦੀ ਜਿਹੜੀ ਮੀਟਿੰਗਾਂ ਪੱਤਰ ਘਟੇ ਚ ਨਾ ਸੱਦ ਕੇ ਇੰਨੇ ਦਿਨ ਕਿਉਂ ਲਗਾਏ ਤੁਸੀਂ ਨਹੀਂ ਦੇਖੋ ਅਸੀਂ ਜਿਹੜਾ ਵੱਡਾ ਫੈਸਲਾ ਕਰਨਾ ਸੀ ਭੱਤੀ ਦਾ ਪਾਰਟੀ ਸੰਵਿਧਾਨ ਦੇ ਮੁਤਾਬਕ ਕਰਨਾ ਚਾਹ ਰਹੇ ਹਾਂ ਇਹ ਚ ਹਿੰਦੂ ਸਿੱਖ ਦਾ ਗੱਲ ਹੀ ਹੈ ਕਿ ਜਿਹੜੀ ਪਾਰਟੀ ਆ ਦੇਖੋ ਨਾ ਪਾਰਟੀ ਮੈਂ ਤੁਹਾਨੂੰ ਪੜ ਕੇ ਸੁਣਾਇਆ ਇਹ ਇਦਾਂ ਹੀ ਸਾਡੀ ਪਾਰਟੀ ਰਜਿਸਟਰ ਹੋਈ ਹੈ ਉਹਦੇ ਵਿੱਚ ਹੀ ਲਿਖਿਆ ਹੋਇਆ ਪਾਰਟੀ ਦੇ ਵਿੱਚ ਜੋ ਤੋ ਮੇਰੇ ਕੋਲ ਸੰਵਿਧਾਨ ਹੈ ਤੁਹਾਨੂੰ ਲਾਈਨ ਪੜ੍ਹ ਕੇ ਦੱਸ ਦਿੰਦਾ ਕਿ ਜਿਹੜੀ ਪਾਰਟੀ ਦੀ ਮੈਂਬਰਸ਼ਿਪ ਹੈ ਇਹਦਾ ਫੈਸਲਾ ਪਾਰਟੀ ਦੀ ਵਰਕਿੰਗ ਕਮੇਟੀ ਨੇ ਕਰਨਾ ਹੈ ਇਹਦੀਆਂ ਡਾਟਾ ਵਿੱਚ ਉਹਨੇ ਉਹ ਤੱਕ ਕਮੀਆਂ ਨੇ ਇਹਦੀ ਅਨਰੋਲਮੈਂਟ ਦਾ ਸਾਰਾ ਬਾਕੀ ਕੰਮਕਾਜ ਵੀ ਉਹਨੇ ਡਾਇਰੈਕਸ਼ਨ ਦੇਣੀ ਹੈ ਔਰ ਜਿੰਨੀ ਦੇਰ ਤੱਕ ਕੋਈ ਭਰਤੀ ਚੱਲਦੀ ਹੈ ਪ੍ਰਾਰੇ ਉਹਦੇ ਦਰ ਆਪਣੇ ਜ਼ਿੰਮੇਵਾਰ ਉਹਦੇ ਤੇ ਬਣੇ ਰਹਿੰਦੇ ਆ ਅਸੀਂ ਆਬਜ਼ਰਵਰ ਵੀ ਵਰਕਿੰਗ ਕਮੇਟੀ ਨੇ ਲਾਉਣੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਦੂਜੀਆਂ ਸਟੇਟਾਂ ਦੇ ਇਹਦੇ ਜਿਹੜੀ ਭਰਤੀ ਦੇ ਪੈਸੇ ਆਉਣੇ ਆ ਉਹ ਵੀ ਪਾਰਟੀ ਦੇ ਅਕਾਊਂਟਾਂ 'ਚ ਜਮ੍ਹਾਂ ਹੋਣੇ ਆ ਜਿਹੜੀਆਂ ਭਰਤੀਆਂ ਕਾਪੀਆਂ ਇਸ਼ੂ ਹੋਣੀਆਂ ਉਹਦੇ ਲੈਜਰਾਂ 'ਚ ਸੀਰੀਅਲ ਨੰਬਰ ਚੜਦੇ ਆ ਕੱਲੇ-ਕੱਲੇ ਬੰਦੇ ਨੂੰ ਇਸ਼ੂ ਹਣੀ ਕਿੰਨੇ ਨੰਬਰ ਕਾਪੀ ਹੋਈ ਇਹ ਸਾਰਾ ਦਫ਼ਤਰ ਦਾ ਕੰਮ ਹੁੰਦਾ ਉਹਨੂੰ ਵਰਕਿੰਗ ਕਮੇਟੀ ਜਿਹੜੀ ਹੈ ਸਾਰੀ ਜਿਹੜੀ ਆ ਪਾਰਟੀ ਆ ਜਿਹੜਾ ਆਰਗੇਨਾਈਜੇਸ਼ਨ ਆ ਉਹ ਸਾਰੀ ਸੁਪਰਵਾਈਜ਼ ਕਰਦੀ ਕੀਮਾ ਸਾਹਿਬ ਅੱਜ ਜਥੇਦਾਰ ਸਾਹਿਬ ਦਾ ਤੁਹਾਡੀ ਗੱਲ ਸੁਣ ਕੇ ਕੀ ਪ੍ਰਤੀਕਿਰਣ ਸੀਗਾ ਔਰ ਨਹੀਂ ਉਹ ਜਥੇਦਾਰ ਸਾਹਿਬ ਨੇ ਕਾਲੀ ਤਨ ਤੇ ਨਾਰਾਜ਼ਗੀ ਬੰਦਾ ਸਾਹਿਬ ਬਹੁਤ ਸਦਾ ਸੋਣਾ ਬੰਦੇ ਮਰਦੀ ਆ ਅੱਜ ਉਹਨਾਂ ਦਾ ਕੀ ਨਾਰਾਜ਼ਗੀ ਦੂਰ ਹੋਈ ਆ ਜੀ ਕੱਲੇ-ਕੱਲੇ ਦੀ ਕੀ ਨਾਰਾਜ਼ਗੀ ਨਹੀਂ ਦੇਖੋ ਕਦੇ ਵੀ ਜਥੇਦਾਰ ਸਾਹਿਬ ਨਾਰਾਜ਼ ਨਹੀਂ ਹੁੰਦੇ ਉਹਨਾਂ ਦੀ ਬੜੀ ਵੱਡੀ ਜਿਮੇਵਾਰੀ ਹੁੰਦੀ ਹੈ ਜਿੰਨੀ ਵਾਰੀ ਵੀ ਅਸੀਂ ਆਏ ਆ ਬੜੇ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਉਹਨਾਂ ਨੇ ਜਿਹੜੀ ਵੀ ਗੱਲ ਹਰ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੀ ਹਰ ਗੱਲ ਸਮਝਣ ਦੀ ਕੋਸ਼ਿਸ਼ ਕੀਤੀ ਸਰਦਾਰ ਸਾਹਿਬ ਜੀ ਸਿੰਘ ਸਾਹਿਬ ਦਾ ਧੰਨਵਾਦ ਕਰਦੇ ਆ ਅੱਜ ਅਸੀਂ ਗਏ ਸੀ ਇਸੇ ਕਰਕੇ ਵੀ ਹੁਣ ਅਸੀਂ ਬਰਤੀ ਕਮੇਟੀ ਦੀ ਮੀਟਿੰਗ ਰੱਖਣੀ ਹੈ ਭਰਤੀ ਸ਼ੁਰੂ ਕਰਨੀ ਹੈ ਤੇ ਨਾਲ ਪ੍ਰਧਾਨ ਸਾਹਿਬ ਦੇ ਅਸੀਂ ਫੇਰ ਦਾ ਜਿਹੜਾ ਫੈਸਲਾ ਲੈਣਾ ਉਹ ਹੁਣ ਅਸੀਂ ਇਮੀਡੀਏਟਲੀ ਵਰਕੇ ਕਮੇਟੀ ਦੀ ਮੀਟਿੰਗ ਕਰਕੇ ਸਿਮਾ ਸਾਹਿਬ ਦਿੱਲੀ ਦੇ ਵਿੱਚ ਇਲੈਕਸ਼ਨ ਹੈ ਔਰ ਪਹਿਲੀ ਵਾਰ ਹੋ ਰਿਹਾ ਕਿ 24 ਸਾਲਾਂ ਤੋਂ ਬਾਅਦ ਜਿਹੜਾ ਅਕਾਲੀ ਦਲ ਇਸ ਵਾਰੀ ਉਹ ਵੀ ਚੋਣ ਨਹੀਂ ਲੜ ਰਿਹਾ ਨਹੀਂ ਕੋਈ ਨਹੀਂ ਪਹਿਲਾਂ ਵੀ ਅਸੀਂ ਹੋਰ ਯਾਰ ਤੁਸੀਂ ਮੇਰੇ ਕੋਲ ਪੁੱਛੋ ਸਰਨਾ ਸਾਹਿਬ ਇੱਕਦ ਤੇ ਜਿਹੜਾ ਸਾਰੇ ਆਪਾਂ ਸਾਰਾ ਪੱਖ ਰੱਖ ਕੇ ਆਏ ਨੇ ਤੁਸੀਂ ਵੀ ਦਿੱਲੀ ਕਮੇਟੀ ਚਾਹਦੇ ਨੇ ਜੋ ਪਾਰਟੀਆਂ ਚਲਾ ਰਹੇ ਜੋ ਚਾਹਦੇ ਕੋਈ ਯਾਰ 100% ਸੈਟੀਸਫਾਈਡ ਸਾਰੀਆਂ ਪਾਰਟੀਆਂ ਸਾਰਾ ਕੁਝ ਸੇਮ ਹੁੰਦਾ ਹੈ। ਤੇਰੀਆਂ ਸਾਰੀਆਂ ਗੱਲਾਂ ਦਾ ਜਵਾਬ ਦੇ ਦੇਣਾ। ਹਾਂਜੀ ਬਹੁਤ ਕਰਨੇ। ਤੁਹਾਡੀਆਂ ਅਸੀਂ ਸਾਰੇ ਹਾਂਜੀ ਹਾਂਜੀ ਜਥੇਦਾਰ ਸਾਹਿਬ ਦੀ ਮੀਟਿੰਗ ਨਾਲ ਹਾਂਜੀ 200% ਰਾਜੀ ਹੋ ਕੇ ਆਇਆ। ਅੱਛਾ ਜੀ। ਇਸ ਤੋਂ ਉੱਪਰ ਕੋਈ ਗੱਲ ਦੇਖਣੀ ਤੁਸੀਂ। ਜਦੋਂ ਮਾਦ ਦੀ ਮੀਟਿੰਗ ਦੇ ਵਿੱਚ ਅੱਜ ਦੀ ਰਿਪੋਰਟਿੰਗ ਦੇ ਵਿੱਚ ਜਿਹੜੀ ਜੈਦਾ ਸਾਹਿਬ ਨੇ ਸੱਤ ਮੈਂਬਰੀ ਪ੍ਰਾਈਸ ਸੀ ਭਰਤੀ ਬਾਰੇ ਉਹਦੇ ਬਾਰੇ ਕੋਈ ਨਹੀਂ ਉਹ ਉਹਨਾਂ ਨੇ ਉਹਨਾਂ ਨੇ ਦੋ ਚੀਜ਼ਾਂ ਲਿਖਿਆ ਸੀ ਨਾਲ ਉਹਨਾਂ ਨੇ ਵੀ ਲਿਖਿਆ ਸੀ ਕਿ ਪਾਰਟੀ ਦੇ ਆਪਣੇ ਸੰਵਿਧਾਨ ਦੇ ਮਤਲਬ ਉਹ ਸੀ ਲਿਖਿਆ ਕਿ ਉਹ ਸੰਵਿਧਾਨ ਦੇ ਵਿੱਚ ਨਹੀਂ ਹੁੰਦੀ ਇਸੇ ਕਰਕੇ ਤੇ ਇਨਾ ਟਾਈਮ ਲਿਆ ਕਿ ਉਹਨਾਂ ਨੇ ਕਿਹਾ ਵੀ ਠੀਕ ਹੈ ਪਾਰਟੀ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ ਉਹ ਕਰੋ ਪਾਰਟੀ ਦਾ ਨੁਕਸਾਨ ਨਹੀਂ ਹੋਣਾ ਇਹ ਧੰਨਵਾਦ ਹੈ ਉਹਨਾਂ ਦਾ ਬਹੁਤ ਵੱਡੀ ਗੱਲ ਹੈ ਉਹਨਾਂ ਨੇ ਇਸ ਚੀਜ਼ ਨੂੰ ਪ੍ਰਬੰਧ ਕੀਤਾ ਸਰਨਾ ਸਾਹਿਬ ਅਕਾਲੀ ਦਲ ਬਹੁਤ ਮਜ਼ਬੂਤ ਹੋਇਆ ਦਿੱਲੀ ਦੇ ਵਿੱਚ ਪਰ ਚੋਣ ਨਹੀਂ ਲੜ ਰਿਹਾ ਇਸ ਵਾਰੀ ਕੀ ਕਾਰਨ ਤਾਂ ਕਿ ਹੋਰ ਮਜ਼ਬੂਤ ਆਪ ਕੀ ਮਸਮਾਰ ਕੇ ਕਮਜ਼ੋਰ ਨਾ ਹੋ ਜਾਏ ਜਿਸ ਜਨਨ ਰਾਨਾ ਖਾਲੇ ਆਉਣਾ ਰਹੀਏ ਕਿ ਹਾਰਮੋਨ ਬੁਧੋ ਜਿੰਨ ਦੀ ਸਰਕਾਰ ਤੇ ਪੈ ਨਹੀਂ ਲੱਗਦਾ ਜੀ ਜਿੰਨ ਦੀ ਸਰਕਾਰ ਤੇ ਨਹੀਂ ਲੱਗਦਾ ਜੇ ਕੇਦਰੀਵਾਲ ਸਾਹਿਬ ਜੀ ਇੱਕ ਬੰਦੇ ਸਮਝਿਆ ਯਾਰ ਕਦੀ ਉਧਰ ਤੇ ਉਧਰ ਕੇਦਰੀਵਾਲ ਸਾਹਿਬ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਗ੍ਰੰਥੀ ਸਿੰਘਾਂ ਵਾਸਤੇ 18000 ਰੁਪਏ ਦੀ ਸਹਾਇਤਾ ਦੇਣ ਦਾ ਐਲਾਨ ਕੀਤਾ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕੋਈ ਜਿਹੜਾ ਬੰਦਾ 8000 ਰੁਪਏ ਬਿੱਗੇ ਨੂੰ ਨਹੀਂ ਦਿੱਤਾ 3 ਸਾਲ ਹੋ ਗਏ ਇਹ ਜੇ 18000 ਦੀ ਉਮੀਦ ਕਰਦੇ ਨੇ। ਨੇ ਪਰ ਉੱਥੇ ਪੜ੍ਹਦੇ ਸਿੱਖਾਂ ਦੇ ਗੁਰੂ ਮਹਾਰਾਜ ਦੀ ਕਿਰਪਾ ਗੁਰੂ ਗੁਰਦਰਾ ਕਮੇਟੀਆਂ ਜਿਹੜੀਆਂ ਨੇ ਲੋਕਾਂ ਦੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਜਿਹੜਾ ਉਹਨਾਂ ਦਾ ਹਿੱਸਾ ਗਰੰਤੀ ਸਿੰਘਾਂ ਦਾ ਬੜੇ ਸਤਿਕਾਰ ਦੇ ਨਾਲ ਕਮੇਟੀਆਂ ਭੇਟ ਕਰਦੀਆਂ ਨੇ ਇਹਨਾਂ ਦਾ ਤਾਂ ਅਨਾਊਂਸਮੈਂਟੇ ਕਰਨੀ ਹੁੰਦੀ ਹੈ। ਗਰੰਤੀ ਸਿੰਘ ਸਾਡੇ ਨਾਲੋਂ ਜ਼ਿਆਦਾ ਸਮਝਦਿਆ ਇਹਨਾਂ ਨੂੰ ਕਰਨਾ ਸਾਹਿਬ ਕੀ ਦਿੱਲੀ ਦੇ ਰਸਤੇ ਹੈ ਸਾਹਿਬ ਕੀ ਦਿੱਲੀ ਦੇ ਵਿੱਚ ਦੋ ਧਰਮ ਹੀ ਵਸਦੇ ਨੇ ਇੱਕ ਸਿੱਖ ਤਰਫ ਤੇ ਹਿੰਦੂ ਧਰਮ ਜੇ ਕੈਦਰੀ ਵਾਲੇ 18000 ਰੁਪਿਆ ਅੰਤਾਂ ਵਾਸਤੇ ਜਾਂ ਦੂਸਰਾ ਵਾਸਤੇ ਗਰੰਤੀਆਂ ਵਾਸਤੇ ਤਿਆਗ ਕੀਤਾ ਬਾਕੀ ਧਰਮਾਂ ਦੇ ਵੀ ਦੇਖੋ ਜੀ ਮੈਂ ਪਹਿਲੀ ਗੱਲ ਹੈਗੀ ਹਾਂ ਜੀ ਸਾਰੇ ਸਾਹਮਣੇ ਅਸੀਂ ਆਪਣੇ ਰਾਗੀ ਸਿੰਘਾਂ ਵਾਸਤੇ ਗਰੰਤੀ ਸਿੰਘਾਂ ਵਾਸਤੇ ਕਿਸੇ ਸਰਕਾਰ ਕੋਲ ਕੋਈ ਮਾਇਆ ਲੈਣ ਦੇ ਫਰਜ਼ਾ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਜ਼ੀਰ ਨੇ ਗੁਰਦੁਆਰੇ ਸੇਵਾ ਕਰਦੇ ਹਨ ਉਹਨਾਂ ਨੂੰ ਕਿਸੇ ਦਿੱਲੀ ਦੇ ਬੰਦੀਆਂ ਕੋਲੋਂ ਫਲਾਣੇ ਕੋਲੋਂ ਪੈਸੇ ਲੈਣ ਦੇ ਲੋੜ ਨਹੀਂ ਔਰ ਗੁਰੂ ਘਰ ਕੋਲੋਂ ਆਪਣੇ ਪੈਸਾ ਪਰ ਦੋ ਧਰਮਾਂ ਨੂੰ ਹੀ ਇਹਨਾਂ ਨੇ ਲਾਂਚ ਕੀਤਾ ਅਜੇ ਤਰੇ ਧਰਮ ਬਣਾ ਲਓ ਯਾਰ ਪਰ ਗੁਰਦੁਆਰਿਆਂ ਦੇ ਗ੍ਰੰਥੀ ਔਰ ਰਾਗੀ ਸਿੰਘ ਕਿਸੇ ਕੋਲ ਕੋਈ ਪੈਸਾ ਨਹੀਂ ਲੈਣਗੇ ਜਿਹੜੇ ਪੈਸੇ ਲੈਣਗੇ ਉਹ ਗੁਰੂ ਦੇ ਦੇਨਦਾਰ ਹੋਣਗੇ ਜੀਪੋ ਸਾਹਿਬ ਸਾਹਸੇ ਕਰਾਈਸਿਸ ਤੋਂ ਬਾਅਦ ਅਕਾਲੀ ਦਲ ਹੁਣ ਸਿੱਤੇ ਮੰਗੀ ਮੇਲੇ ਮੁਕਤਸਰ ਵੱਡੇ ਕਾਨਫਰੰਸ ਕਰਨ ਜਾ ਰਿਹਾ ਜੀ ਕੀ ਕਹਿਣਾ ਚਾਹੋਗੇ ਇਸ ਬਾਰੇ ਨਹੀਂ ਦੇਖੋ ਗੱਲ ਇਹ ਹੈ ਕਿ ਉੱਥੇ ਹਰ ਸਾਲ ਹੀ ਕਿਉਂਕਿ ਸ੍ਰੀ ਮੁਕਤਸਰ ਸਾਹਿਬ 40 ਮੁਕਤੀਆਂ ਤੇ ਮਾਤਾ ਪਾਤਣ ਪੂਰ ਦੀ ਬੜੀ ਵੱਡੀ ਇਤਿਹਾਸਿਕ ਤੱਦੀ ਆ ਚੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹਰ ਸਾਲ ਹੀ ਉੱਥੇ ਸਾਡੀ ਕਾਨਫਰੰਸ ਜਿਹੜੀ ਆ ਬੜੀ ਵੱਡੀ ਹੁੰਦੀ ਤੇ ਹੁਣ ਵੀ ਐਨਕੀ ਵੀ ਜਿਹੜੀ ਆ ਬੜੀ ਵੱਡੀ ਪੱਧਰ ਦੇ ਉੱਤੇ ਜਿਹੜੀ ਸਖਤਾ ਪਹੁੰਚ ਕੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਸ਼ਰਦਾਜਲੀ ਵੀ ਪੇਟ ਕਰਨ ਗਿਆ ਬਾਕੀ ਜਿਹੜੀਆਂ ਵਿਚਾਰਾ ਵੀ ਬਕ ਵਿਚਾਰਾ ਮਕੇ ਦੇ ਉੱਤੇ ਹੋਣ ਗਿਆ ਉਦੀ ਤਿਆਰੀ ਚੱਲ ਰਹੀ ਹੈ ਬੜੀ ਵੱਡੀ ਕਾਮਯਾਬ ਕਾਨਫਰੰਸ ਜਿਹੜੀ ਹੈ ਹੋਏਗੀ ਸਾਰੇ ਪਰਮ ਪ੍ਰਿਲੇਖੇ ਜਿਹੜੇ ਦੁਸ਼ਮਣ ਦੇ ਵਿਰੋਧੀਆਂ ਦੇ ਉਹ ਕਾਨਫਰੰਸ ਕਰਦੇ। ਜੀਮਾ ਸਾਹਿਬ ਇੱਕ ਛੇ ਮਹੀਨਿਆਂ ਤੋਂ ਹਰਦੀ ਗੱਲ ਤੇ ਆਈ ਹੈ ਤੇ ਜਿਹੜਾ ਅੱਜ ਜਥੇਦਾਰ ਸਾਹਿਬ ਨਾਲ ਜਿਹੜੀ ਜਥੇਦਾਰ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ ਉਹਨੂੰ ਲੈ ਕੇ ਨਤੀਜਾ ਕੀ ਨਿਕਲਿਆ ਸੁਣਾਓ ਜੀ ਤਾਂ ਅਗਲੇ ਕਾਰਵਾਈ ਕੀਤੀ ਜਾਏਗੀ। ਹਾਂਜੀ ਹਾਂਜੀ ਜਿਹੜੀ ਸੰਤਾ ਬੈਂਦੀ ਹੈ 1 1 ਕਦਮ ਦੇਖੀ ਕਿ ਇਹ ਮਸਲਾ ਇੱਕ ਆਦੇਸ਼ ਹੋਇਆ ਸੀਗਾ ਜੀ ਕਾਲਕ ਸਿੰਘ ਸਾਹਿਬ ਦੇ ਹਸਾਬ ਨਾਲ ਉਹ ਉਸ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਜਿਹੜਾ ਕਾਲੀ ਸੁਧਾਰ ਲੈ ਸੀਗਾ ਉਹਨਾਂ ਨੇ ਆਪਣਾ ਭੰਗ ਕਰਕੇ ਉਹ ਬੈਠੇ ਹੋਣ ਵਾਸਤੇ ਉਹਨਾਂ ਨੇ ਇੱਕ ਮੰਨਪਰਤਾ ਜਿੰਦਾ ਸੀਗਾ ਜੀ ਕਾਲਕ ਸਿੰਘ ਸਾਹਿਬ ਨੂੰ ਦੇ ਦਿੱਤਾ ਕਿ ਅਸੀਂ ਆਪਣਾ ਜਿਹੜਾ ਉਹ ਕਾਲੀ ਸੁਧਾਰ ਲੈ ਰਹੇ ਉਹ ਅਸੀਂ ਭੰਗ ਕਰ ਰਹੇ ਆਂ ਤੇ ਉਹ ਘਰ ਵੀ ਦਿੱਤਾ ਉਹਨਾਂ ਨੇ ਇੱਕੀ ਦੇ ਵਿੱਚ ਵੀ ਦੇ ਦਿੱਤਾ ਤੇ ਉਹਦੇ ਵਿੱਚ ਉਹ ਉਹ ਵਿੱਚ ਮੈਂ ਦੱਸ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਉਹ ਮਾਹਰ ਸਾਹਿਬ ਦੇ ਚਾਹੇ ਉਹ ਦੂਸਰੇ ਨੇ ਰਖਾ ਸਾਹਿਬ ਨੇ ਕਿ ਉਹਨਾਂ ਨੂੰ ਤਾਲੀ ਦਲ ਦੇ ਵਿੱਚ ਜਗਾ ਦਿੱਤੀ ਜਾਵੇਗੀ ਕਿਉਂਕਿ ਇੱਕ ਇੱਕ ਲਾਈਨ ਹੈ ਮਰਤਾਸਮਨ ਸਾਹਿਬ ਜੀ ਕੇ ਨਾਂ ਮਾਪਿਆਂ ਨੇ ਰੱਖੀ ਨਾਂ ਮਸੌਰਿਆਂ ਦੀ ਹੋਈ ਉਹ ਉਦੋਂ ਵੀ ਭੰਗ ਕਰਕੇ ਪਹਿਲੀ ਆ ਨਾ ਤੁਸੀਂ ਉਹਨਾਂ ਨੂੰ ਲੈ ਰਹੇ ਹੋ ਉਹ ਆਜੇ ਸੋਹਣੇ ਦੇਖੋ ਅੱਜ ਜਿੰਨਾ ਕੁ ਮੈਂ ਕਿਹਾ ਜਿਹੜੇ ਲੋਕੀ ਪਾਰਟੀ ਪ੍ਰਤੀ ਇਮਾਨਦਾਰ ਨੇ ਨਾ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਉਹ ਇਸ਼ਾਰਾ ਜੋ ਹੋ ਜਾਂਦਾ ਉਹ ਸਮਝ ਜਾਂਦਾ ਬਾਕੀ ਕਈਆਂ ਨੇ ਆਦੇਸ਼ ਕਈ ਥਾਵਾਂ ਤੋਂ ਲੈਣੇ ਉਹਨਾਂ ਦੇ ਫੈਸਲੇ ਕਰਨਾ ਮੈਂ ਨਹੀਂ ਕਰ ਸਕਦਾ ਉਹ ਜਦੋਂ ਸਮਾਂ ਆਏਗਾ ਜਦੋਂ ਕਿਸੇ ਨੇ ਸੇਵਾ ਕਰਨੀ ਹੋਵੇ ਪਾਰਟੀ ਹਮੇਸ਼ਾ ਓਪਨ ਰਹਿੰਦੀ ਪਾਰਟੀ ਮਾਂ ਦੀ ਤਰ੍ਹਾਂ ਹੁੰਦੀ ਹੈ ਪਾਰਟੀ ਵਿੱਚਾ ਓਪਨ ਰਹਿੰਦੀ ਹੈ ਅਪਰੋਚ ਕਰਨ ਵਾਲੇ ਦੀ ਭਾਵਨਾ ਤੇ ਡਿਪੈਂਡ ਕਰਦਾ ਹੈ ਪਾਰਟੀ ਕਦੀ ਵੀ ਪਾਰਟੀ ਦੇ ਮੰਨ ਦੇ ਵਿੱਚ ਕੋਈ ਮੈਲ ਨਹੀਂ ਹੁੰਦੀ ਪਾਰਟੀ ਹਮੇਸ਼ਾ ਸਾਰੇ ਨੂੰ ਕਲਾਵੇ ਚ ਲੈਂਦੀ ਆ ਪਰ ਜੇ ਕਿਸੇ ਦੇ ਅੰਦਰ ਬਦਮੀਤੀ ਹੈ ਜਾਂ ਕਿਸੇ ਨੂੰ ਕੋਈ ਹੋਰ ਆਦੇਸ਼ ਦੇ ਰਿਹਾ ਹੈ ਤਾਂ ਉਹਦੇ ਤੋਂ ਸचेत ਰਹਿਣਾ ਪੈਂਦਾ ਇਸ ਕਰਕੇ ਮੈਂ ਤਾਂ ਪਹਿਲੇ ਹੀ ਕਹਿਆ ਸੀ ਨਾ ਕਿ ਪਾਰਟੀ ਜਦੋਂ ਭਰਤੀ ਖੁੱਲਦੀ ਆ ਨਾ ਅਸੀਂ ਕਦੀ ਵੈਰ ਵਿਰੋਧ ਨਹੀਂ ਕਰਦੇ ਸਾਰੇ ਦਬ ਕੇ ਭਰਤੀ ਕਰਨ ਜਿਹੜੇ ਇਮਾਨਦਾਰ ਵਰਕਰ ਨੇ ਪਾਰਟੀ ਦੇ ਉਹਨਾਂ ਨੂੰ ਨਾ ਕਦੀ ਉਹਨਾਂ ਨੇ ਕੋਈ ਕੁਐਸਚਨ ਰੇਜ਼ ਕੀਤਾ ਨਾ ਕਦੀ ਹੁੰਦਾ ਇਸ ਕਰਕੇ ਇਕੱਲੇ ਇਕੱਲੇ ਦਾ ਸਪੈਸੀਫਿਕ ਆਨਸਰ ਨਹੀਂ ਮੈਂ ਦੇ ਸਕਦਾ ਜਿਉਂ ਜਿਉਂ ਸਮਾਂ ਆਏਗਾ ਇਹ ਸਾਰਾ ਕੁਝ ਇੱਕ ਦਿਨ ਚ ਜਿਹੜਾ ਖਤਮ ਨਹੀਂ ਹੁੰਦਾ ਹੁੰਦਾ ਚੱਲਦਾ ਰਹਿੰਦਾ ਕੰਮ ਅੱਗੇ ਅੱਗੇ ਥੋੜੀ ਥੋੜੀ ਸਾਡੇ ਤਾਂ ਕਿਸੇ ਨੇ ਪਹੁੰਚ ਨਹੀਂ ਕੀਤੀ ਜਿਹੜਾ ਸਰਪੰਚ ਨੇ ਕੋਈ ਪਦੇ ਵੀ ਨਹੀਂ ਸਾਡੇ ਅੱਜ ਬੁਲਾਇਆ ਵੀ ਨਹੀਂ ਗਿਆ ਜੀ ਚਲੋ ਅੱਜ ਅੱਜ ਇੰਨਾ ਕਾਫੀ ਆ ਬਾਕੀ ਹੁਣ ਫੇਰ ਫੇਰ ਬਣੇ